ਕੜੀਆਂ ਲੋਕਾਂ ਨੂੰ ਉੱਪਰ ਗਈ ਪੜ੍ਹਾਈ ਸਰਕਾਰ ਨੇ ਕੀ ਦਿੱਕਤ ਪਾ ਲਈ ਜੇ ਸੇਵਾਦਾਰ ਦੋ ਲੋਕਾਂ ਪੈਟਲੀਆਂ ਪਰ ਫੜ ਕੇ ਦੇ ਕੇ ਜਾ ਰਹੇ ਨੇ ਠੀਕ ਹੈ 2 ਲੱਖ ਰੁਪਏ ਦੇ ਕੇ 3000 ਲੀਟਰ ਡੀਜ਼ਲ ਦੇ ਰਹੇ ਨੇ ਫੋਟੋਆਂ ਖਿੱਚਣਾ ਫੋਟੋ ਆਜਾਣਾ ਮੈਂ ਦੱਸ 36 ਵਾਰ ਵਾਲੀ ਇਹ ਮੱਤਵਿਧਿਤੀ ਬਣਦਾ ਕਿ ਇਹਨਾਂ ਦਾ ਆਇਆ ਮਾਤਾ ਲੈ ਫੜੀ ਯਾਰ ਮੈਂ ਇੱਕ ਕਿਹਦੇ ਨੂੰ ਕੁੜੀਓ ਆ ਜਾ ਬਾਈ ਅਮਾ ਫਾਈਨਲ ਵੀ ਕਰੀਉਂਗਾ ਲਮਤਾ ਜੀ ਨਾਲ ਜੀ ਕੀ ਕਰ ਰਹੇ ਆ ਮੈਂ ਉਹ ਤੋਂ ਵੀ ਦੱਸਣਾ ਚਾਹਾਂਗਾ ਕਿ ਇਹ ਚੀਜ਼ ਨਹੀਂ ਹੋਣੀ ਆਵੇ ਤੱਕ ਨਾ ਦੇਵੀਂ ਕਿਸ ਤੋਂ ਕੋਣ ਦੇ ਆ ਸਾਰੇ ਮੇਰੇ ਘਰ ਦੇ ਪਾਲੇ ਦੇ ਵਿੱਚ ਕੀਮਤ ਸੁਣਨ ਲੱਗ ਪਾਉਂਦੇ ਨੇ ਜੁੱਫਾ ਵੀ ਦੇ ਪਾਉਂਦੇ ਨੇ ਇਹ ਸਭ ਦੇ ਮਿਹਨਤ ਨਾਲ ਹੋਇਆ ਹੈ ਚੱਲ ਕੋਈ ਨਹੀਂ ਇਹਨਾਂ ਦਾ ਵੀ ਗੱਲ ਹੋ ਜਾਊਗਾ ਇਹ ਵੀ ਸੌ ਪ੍ਰੇਅ ਕਰਾਂਗੇ ਜੀ ਚਾਰੇ ਖੱਲੇ ਬੰਦਾ ਬੰਦਾ ਮਾਤਾ ਐ ਦੁਬਾਰਾ ਚੱਲ ਹੁਣ ਹਾਲਾਤ ਥੋੜੇ ਸੁਧਰ ਜਾਂਦੇ ਚਲੋ ਫਿਰ ਕਿ ਨਹੀਂ ਪੈਸੇ ਲੋਕਾਂ ਦੇ ਵੀ ਮੈਂ ਦੱਸਦੇ ਵੀ ਤਾਂ ਗੱਲ ਹੋ ਗਈ ਆਪਣੀ ਪਰ ਇਹ ਇਹਾਰੇ ਮਰ ਗਏ ਇਹ ਥੋੜੇ ਗਰੀਬਾਂ ਕਰਕੇ ਬਚਿਆ ਸਾਰਾ ਕੰਮ ਜਿਹੜੇ ਤੁਸੀਂ ਬਣਦੇ ਸੀ ਇਹ ਕਿੰਨਾ ਕਰਾ ਗਰੀਬ ਤੋਂ ਰੱਖਦਾ ਕੋਈ ਨਹੀਂ ਟੀਚਰਾਂ ਕਰਦੇ ਕਰਾਂਗੇ ਕਹਿੰਦੇ ਕਿ ਕਿਹੜਾ ਡੌਨ ਹੈ ਇਧਰ ਆਇਆ ਹੈ ਉੱਥੋਂ ਚੰਦ ਰਿਹਾ ਕੰਮ ਹਾਂਜੀ ਇਹ ਤਾਂ ਇਹਨਾਂ ਕਿੰਨਾ ਸਮਝ ਨਹੀਂ ਨਾ ਭੇਜੋ ਤੁਸੀਂ ਇਹਨਾਂ ਪੱਸੀ ਪੱਥਰ ਤੇ ਮਨਾਈ ਨਹੀਂ ਪਾਣੀ ਤੇ ਜੋ ਬਲੱਡ ਤੇ ਜੋ ਕੁਝ ਭੇਜੋ ਡੀਲ ਲਓ ਜੋ ਲੈਣਾ ਮੰਤਰੀ ਸਾਹਿਬ ਕਹਿੰਦੇ ਹੋ ਕੀ ਤਾਂ ਲੈ ਜਾਓ ਹੋਰ ਮੰਗੋ ਹੁਣ ਇਹਦਾ ਸਾਰਾ ਸਮਾਨ ਰਿਹਾ ਜੋ ਇਹ ਇੰਨੇ ਕਰ ਲੈਣਾ ਇਹਨਾਂ ਨੇ ਇੰਟਰਵਿਊ ਪਾਇਦਰ ਕਿ ਆਉਣ ਦਾ ਬਣ ਗਿਆ ਤਾਂ ਜਾਣ ਕੇ ਕਰ ਰਹੇ ਸੀ ਦੋ ਤਿੰਨ ਦਿਨ ਹੋ ਗਏ ਮੈਨੂੰ ਇਹ ਕੰਮ ਕਰਨ ਦੀ ਲੱਗ ਹੈ ਹੈ ਬਹੁਤ ਧੰਨਵਾਦ ਜੀ ਬੇਸ਼ੱਕ